ਜੋ ਤਕਰੀਬਨ ਕਾਦੀਆਂ ਬਲਾਕ ਦੇ ਪੰਜ ਸਕੂਲਾਂ ਦੇ ਵਿੱਚ ਜਿਹੜਾ ਦੌਰਾ ਕੀਤਾ ਗਿਆ ਸਭ ਤੋਂ ਪਹਿਲਾਂ ਜਿਹੜਾ ਆ ਉਹ ਭਕਤੂਪੁਰ ਤੋਂ ਸ਼ੁਰੂ ਕਰਕੇ ਫਿਰ ਛੋਟਾ ਨੰਗਲ ਬਸਰਾਵਾ ਸਲਾਪ ਔਰ ਇਸ ਤੋਂ ਬਾਅਦ ਠੱਕਰ ਸੰਧੂ ਪਿੰਡ ਹੈ ਔਰ ਰੋਜ਼ ਹੀ ਪੰਜ ਤੋਂ ਸੱਤ ਪ੍ਰੋਗਰਾਮ ਜਿਹੜੇ ਆ ਸਕੂਲਾਂ 'ਚ ਕੀਤੇ ਜਾ ਰਹੇ ਆ ਔਰ ਤਕਰੀਬਨ 50 ਕਰੋੜ ਰੁਪਏ ਪੰਜਾਬ ਸਰਕਾਰ ਵੱਲੋਂ ਸਾਡੇ ਜਿਹੜੇ ਸਕੂਲ ਆ ਉਹਨਾਂ ਦੀ ਡਿਵੈਲਪਮੈਂਟ ਦੇ ਲਈ ਦਿੱਤਾ ਗਿਆ ਔਰ ਬਹੁਤ ਸਾਰੇ ਸਕੂਲਾਂ 'ਚ ਜਿੱਥੇ ਆ ਆਪਣਾ ਬਾਉਂਡਰੀ ਵਾਲ ਨਹੀਂ ਸੀ ਹੋਈਆਂ ਉਹ ਹੋ ਚੁੱਕੀਆਂ ਨਵੇਂ ਕਲਾਸਰੂਮ ਸਾਨੂੰ ਮਿਲੇ ਆ ਨਵੀਆਂ ਲੈਬਸ ਮਿਲੀਆਂ ਚਾਹੇ ਉਹ ਕੰਪਿਊਟਰ ਲੈਬ ਹੋਣ ਜਾਂ ਸਾਇੰਸ ਲੈਬਸ ਹੋਣ ਜਿੱਥੇ ਜਗਾ ਉੱਥੇ ਜਿਹੜਾ ਟਰੈਕ ਮਿਲਿਆ ਵਾ ਖੇਡਣ ਦੇ ਲਈ ਬੱਚਿਆਂ ਦੇ ਲਈ ਸੋ ਬਹੁਤ ਵਧੀਆ ਜਿਹੜਾ ਸਕੂਲਾਂ ਚ ਇਨਫਰਾਸਟ੍ਰਕਚਰ ਦੇ ਜਿਹੜੇ ਚੇਂਜ ਆ ਉਹ ਇਨਾਂ ਤਿੰਨਾਂ ਸਾਲਾਂ ਚ ਜਿਹੜੇ ਆ ਉਹ ਦੇਖਣ ਨੂੰ ਮਿਲਿਆ ਪੰਜ ਸਕੂਲਾਂ ਕਿੰਨੀ ਕਿੰਨੀ ਘਰ ਆ تقریبا ਇਨਾਂ ਸਾਰੇ ਸਕੂਲਾਂ ਚ ਜੇ ਮੈਂ ਲਾਵਾਂ ਇਹ ਤਕਰੀਬਨ 40-50 ਲੱਖ ਦੀ ਅਮਾਉਂਟ ਬਣ ਜਾਂਦੀ ਆ ਤਕਰੀਬਨ ਹਰ ਸਕੂਲ 'ਚ ਜਿਹੜਾ ਵਾ 10 ਤੋਂ 15 ਲੱਖ 20 ਲੱਖ ਕਈਆਂ 'ਚ ਵੱਧ ਵੀ ਹੋ ਸਕਦਾ ਕਈਆਂ 'ਚ ਘੱਟ ਵੀ ਹੋ ਸਕਦਾ ਸੋ ਤਕਰੀਬਨ ਰੋਜ਼ ਹੀ ਆਨ ਐਵਰੇਜ ਮੈਂ ਦੇਖ ਰਿਹਾ ਕਿ 50 ਤੋਂ 60 ਲੱਖ ਦੇ ਜਿਹੜੇ ਕੰਮਾਂ ਦੇ ਉਦਘਾਟਨ ਆ ਉਹ ਮੈਂ ਰੋਜ਼ ਕਰ ਰਿਹਾ ਔਰ ਤਕਰੀਬਨ 50 ਕਰੋੜ ਰੁਪਏ ਜਿਹੜਾ ਵਾ ਸਾਡੇ ਕਾਦੀਆਂ ਹਲਕੇ 'ਚ ਸਕੂਲਾਂ ਦੇ ਨਵੀਨੀਕਰਨ ਦੇ ਲਈ ਜਿਹੜਾ ਵਾ ਉਹ ਪੰਜਾਬ ਸਰਕਾਰ ਨੇ ਬਣਾਇਆ ਸਮਝੀ ਕਿਸ ਤਰ੍ਹਾਂ ਦੇ ਉਪਰਾਲੇ ਆਉਣ ਵਾਲੇ ਸਮੇਂ 'ਚ ਹੋਰ ਬਿਹਤਰ ਜਿਹੜਾ ਵਾ ਅਸੀਂ ਸਰਕੂਲਾਂ ਨੂੰ ਬਣਾਵਾਂਗੇ ਰੋਡ ਇਨਫਰਾਸਟ੍ਰਕਚਰ ਜਿਹੜਾ ਵਾ ਬਹੁਤ ਸਾਰੀਆਂ ਜਿਹੜੀਆਂ ਸਾਡੀਆਂ ਕਾਦੀਆਂ ਹਲਕੇ ਦੀਆਂ ਸੜਕਾਂ ਨੇ ਉਹਨਾਂ ਦੀ ਵਾਈਡਨਿੰਗ ਕੀਤੀ ਜਾ ਰਹੀ ਆ ਉਹਨਾਂ ਦੀ ਰਿਪੇਅਰ ਕੀਤੀ ਜਾ ਰਹੀ ਆ ਕੱਲ ਹੀ ਮੈਂ ਜਿਹੜਾ ਕਾਦੀਆਂ ਤੋਂ ਧਾਰੀਵਾਲ ਰੋਡ ਆ 18 ਫੁੱਟ ਜਿਹੜੀ 11 ਫੁੱਟ ਤੋਂ 18 ਫੁੱਟ ਕੀਤੀ ਗਈ ਆ 14 ਕਿਲੋਮੀਟਰ ਲੰਬੀ ਰੋਡ ਆ ਉਹਦਾ ਕੰਮ ਜਿਹੜਾ ਕੱਲ ਸ਼ੁਰੂ ਹੋਇਆ ਇਸੇ ਤਰ੍ਹਾਂ ਡੱਲੇ ਤੋਂ ਲੈ ਕੇ ਸ਼ਹਿਰ ਦੇ ਵਿੱਚੋਂ ਦੀ ਜਿਹੜੀ ਸੜਕ ਨੰਗ ਦੀ ਆ 파ਟਕ ਤੱਕ ਉਹਦਾ ਵੀ ਜਿਹੜਾ ਰਿਪੇਅਰ ਦਾ ਕੰਮ ਪਾਸ ਹੋਇਆ ਸੋ ਮੋਹੱਲਾ ਕਲੀਨਿਕ ਵੀ ਕਾਦੀਆਂ ਚ ਵਧੀਆ ਚੱਲ ਰਿਹਾ ਹਸਪੀਟਲਸ ਨੂੰ ਵੀ ਅਪਗ੍ਰੇਡ ਕੀਤਾ ਜਾ ਰਿਹਾ ਸੋ ਕਹਿਣ ਦਾ ਭਾਵ ਆ ਕਿ ਓਵਰਆਲ ਜਿਹੜਾ ਕੰਮ ਆ ਡਵੈਲਪਮੈਂਟ ਦਾ ਉਹ ਪਿੰਡਾਂ ਦੇ ਵਿੱਚ ਵੀ ਹੁਣ ਨਾ ਆਉਣ ਵਾਲੇ ਸਮੇਂ ਚ ਛਪੜਾਂ ਤੇ ਕੰਮ ਜਿਹੜੇ ਸਾਰੇ ਪੰਜਾਬ ਚ ਕੋ ਸ਼ੁਰੂ ਕੀਤੇ ਜਾਣੇ ਨੇ ਸੋ ਵਧੀਆ ਢੰਗ ਨਾਲ ਜਿਹੜਾ ਵਾ ਓਵਰਆਲ ਡਵੈਲਪਮੈਂਟ ਜਿਹੜੀ ਆ ਪੰਜਾਬੀਓ ਕੀਤੀ ਜਾ ਰਹੀ ਬਹੁਤ ਮੰਦਭਾਗੀ ਘਟਨਾ ਹੋਈ ਆ ਇਹ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਨੇ ਇਹ ਮਨੁੱਖਤਾ ਨੂੰ ਸ਼ਰਮਸਾਰ ਕਰਨ ਵਾਲੀਆਂ ਕਿਉਂਕਿ ਬੇਗਨਾ ਲੋਕ ਜਿਹੜੇ ਆ ਆਪਣਾ ਹੌਲੀਡੇ ਦੇ ਲਈ ਉੱਥੇ ਗਏ ਸੀਗੇ ਔਰ ਕਈ ਨਵੇਂ ਵਿਆਹ ਜੋੜੇ ਉੱਥੇ ਗਏ ਸੀ ਉਹਨਾਂ ਨਾਲ ਇਹੋ ਜਿਹੀ ਮੰਦਭਾਗੀ ਜਿਹੜੀ ਘਟਨਾ ਹੋਣੀ ਜਿਹੜੀ ਆ ਬਹੁਤੀ ਅਸਹਿ ਤੇ ਅਕਾਇ ਬਹੁਤ ਮੰਦਭਾਗਾ ਹੋਇਆ ਵਾ ਮੈਂ ਸਾਨੂੰ ਬੁਤੀ ਵੀ ਉਹਨਾਂ ਪਰਿਵਾਰਾਂ ਦੇ ਨਾਲ ਤਕੜ ਕਰਨਾ ਕਿ ਬਹੁਤ ਮਾੜਾ ਜਿਹੜਾ ਕੰਮ ਉੱਥੇ ਉਹਨਾਂ ਨਾਲ ਹੋਇਆ ਵਾ ਔਰ ਮੈਂ ਅਰਦਾਸ ਵੀ ਕਰਦਾ ਕਿ ਜਿਹੜੇ ਸਾਡੇ ਬੰਦਿਆਂ ਦੀ ਡੈਥ ਹੋਈ ਆ ਉਹਨਾਂ ਨੂੰ ਜਿਹੜਾ ਵਾ ਪ੍ਰਮਾਤਮਾ ਸ਼ਾਂਤੀ ਦੇਣ ਉਹਨਾਂ ਦੀ ਆਤਮਾ ਨੂੰ ਔਰ ਸਰਕਾਰ ਅੱਗੇ ਵੀ ਅਪੀਲ ਕਰਦਾ ਕਿ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਜਿਹੜੇ ਦੋਸ਼ੀ ਨੇ ਉਹਨਾਂ ਤੇ ਕੀਤੀ ਜਾਣੀ ਚਾਹੀਦੀ ਆ ਤਾਂ ਕਿ ਫਿਊਚਰ ਦੇ ਵਿੱਚ ਕੋਈ ਐਹੋਜੀ ਘਟਨਾ ਕਰਨੀ ਤੇ ਦੂਰ ਕੋਈ ਸੋਚੇ ਬਣਾ ਸਖਤ ਤੋਂ ਸਖਤ ਜਿਹੜੀ ਕਾਰਵਾਈ ਆ ਕੇਂਦਰ ਸਰਕਾਰ ਨੂੰ ਕਰਨੀ ਚਾਹੀਦੀ ਮੈਂ ਵੈਲਕਮ ਕਰਦਾ ਕਿ ਇਹੋ ਜਿਹੇ ਸਟੈਪ ਜਿਹੜੇ ਆ ਉਹ ਚੁੱਕਣੇ ਬਣਦੇ ਸੀਗੇ ਕਿਉਂਕਿ ਜਿੱਡੀ ਵੱਡੀ ਇਹ ਅਤਵਾਦੀ ਹਮਲਾ ਜਿਹੜਾ ਹੋਇਆ ਵਾ ਇਹ ਪਹਿਲੀ ਵਾਰ ਹੋਇਆ ਕਿ ਮਾਸੂਮ ਲੋਕਾਂ ਦੀਆਂ ਜਾਨਾਂ ਲਈਆਂ ਠੀਕ ਆ ਆਰਮੀ ਦਾ ਔਰ ਜਿਹੜੇ ਅੱਤਵਾਦੀ ਸੀ ਇਹਨਾਂ ਦੇ ਆਪਸ 'ਚ ਟਕਰਾਅ ਤੇ ਹੁੰਦੇ ਰਹੇ ਆ ਇਤਿਹਾਸ 'ਚ ਪਰ ਇਹ ਪਹਿਲੀ ਵਾਰ ਆ ਮੈਂ ਵੇਖਿਆ ਬਹੁਤ ਦਿਹਾਕਿਆਂ ਬਾਅਦ ਕਿ ਮਾਸੂਮ ਲੋਕ ਜਿਹੜੇ ਆ ਉਹਨਾਂ ਦੇ ਉੱਤੇ ਇੰਦਾ ਦਾ ਜੁਨਮ ਜਿਹੜਾ ਵਾ ਕੀਤਾ ਗਿਆ ਜਿਹੜਾ ਕਿ ਬਹੁਤ ਹੀ ਹਿੰਮਤ ਭਗਾ ਔਰ ਜਿਹੜੀ ਵੀ ਆਪਣਾ ਕੇਂਦਰ ਸਰਕਾਰ ਸਟੈਪ ਲੈ ਰਹੀ ਆ ਅਸੀਂ ਵੈਲਕਮ ਕਰਦੇ ਆ ਪੂਰਾ ਦੇਸ਼ ਜਿਹੜਾ ਵਾ ਇੱਕ ਸੁਰਤਾ ਤੇ ਨਾਲ ਜਿਹੜਾ ਵਾ ਇਕੱਠਾ ਹੈ ਮੈਂ ਵਿਜੇ ਕੁਮਾਰ ਬਲੌਕ ਨੋਡਲ ਅਫਸਰ ਕਾਧੀਆਂ ਵਨ ਤੇ ਅੱਜ ਜਿਹੜੇ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਦੇ ਦਿਸ਼ਾ ਨਿਰਦੇਸ਼ ਵੱਖ-ਵੱਖ ਸਕੂਲਾਂ ਦਾ ਜਿਹੜਾ ਆ ਉਹ ਜਿਹੜਾ ਸਕੂਲਾਂ ਦੇ ਵਿੱਚ ਵਧੀਆ ਕੰਮ ਹੋਏ ਨੇ ਉਹਨਾਂ ਦਾ ਉਹ ਉਦਘਾਟਨ ਕੀਤਾ ਗਿਆ ਜਿਹਦੇ ਵਿੱਚ ਚਾਰਦੀਵਾਰੀ ਹੈ ਵਧੀਆ ਕਲਾਸਰੂਮ ਨੇ ਨਵੇਂ ਕਲਾਸਰੂਮ ਨੇ ਨਵੀਂ ਲਾਇਬ੍ਰੇਰੀ ਆ ਉਹਨਾਂ ਦੇ ਸੰਬੰਧ ਦੇ ਵਿੱਚ ਜਿਹੜਾ ਆ ਉਹ ਵੱਖ-ਵੱਖ ਥਾਂ ਵਿਜ਼ਿਟ ਜਿਹੜੀ ਹੋਈ ਆ ਤੇ ਅੱਜ ਇਹਦੇ ਸਬੰਧ ਦੇ ਵਿੱਚ ਪਹਿਲੇ ਐਸੀ ਭਗਤਪੁਰ ਸਕੂਲ ਚੁਕੇ ਆ ਫਿਰ ਸਰਕਾਰੀ ਪ੍ਰਾਇਮਰੀ ਸਕੂਲ ਬਸਰਾਏ ਦੇ ਵਿੱਚ ਤੇ ਹੁਣ ਮਿਡਲ ਸਕੂਲ SLAHپور ਪਹੁੰਚੇ ਆ ਤੇ ਇਹ ਕੰਮ ਸਾਰੇ ਉਹੀ ਆ ਜੋ ਸਰਕਾਰ ਨੇ ਸਾਨੂੰ ਜਿਹੜੀਆਂ ਨੇ ਉਹ ਉਪਲਬਧੀਆਂ ਬਖਸ਼ੀਆਂ ਨੇ ਜੋ ਸਰਕਾਰ ਵੱਲੋਂ ਸਕੂਲਾਂ ਵਿੱਚ ਕੰਮ ਕੀਤੇ ਗਏ ਆ ਉਹ ਬਸਰਾਏ ਵਿੱਚ ਕਿੰਨੀ ਕੋਈ ਵਿਰਾਟ ਕਲੀ ਸੀ ਤੇ ਬਸਰਾਏ ਦੇ ਵਿੱਚ ਜਿਹੜਾ ਹਾਈ ਸਕੂਲ ਆ ਉਹਦੇ ਵਿੱਚ ਲਗਭਗ 5 ਲੱਖ ਦੇ ਕਰੀਬ ਜਿਹੜੀ ਹੈ ਉਹ ਗ੍ਰਾਂਟ ਜਿਹੜੀ ਹੈ ਪ੍ਰਾਪਤ ਹੋਈ ਹੈ ਤੇ ਇਸੇ ਤਰ੍ਹਾਂ ਹੀ ਪ੍ਰਾਇਮਰੀ ਸਕੂਲ ਦੇ ਵਿੱਚ ਲਗਭਗ 2.5 ਲੱਖ ਦੇ ਕਰੀਬ ਗ੍ਰਾਂਟ ਪ੍ਰਾਪਤ ਹੋਈ ਹੈ ਤੇ ਇਸ ਸਕੂਲ ਜਿੱਥੇ ਮਿਡਲ 'ਚ ਅਸੀਂ ਖੜੇ ਆ ਇੱਥੇ 2.40 ਹਜ਼ਾਰ ਦੇ ਕਰੀਬ ਜਿਹੜੀ ਹੈ ਪਰ ਫਿਰ ਬਾਅਦ ਸੇ ਗ੍ਰਾਂਟ ਸਨਿਆਤ ਇਹੋ ਹੀ ਆ ਕਿ ਅੱਜ ਦੇ ਸਮੇਂ ਦੇ ਵਿੱਚ ਸਾਨੂੰ ਜਿਹੜਾ ਆ ਕਿ ਸਰਕਾਰੀ ਸਕੂਲ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕਮੀ ਨਹੀਂ ਸਰਕਾਰ ਵੱਲੋਂ ਹੀ ਪੂਰੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਸਮਾਜ ਸੇਵੀਆਂ ਵੱਲੋਂ ਬਹੁਤ ਵਧੀਆ ਸਹੂਤਾ ਦਿੱਤੀਆਂ ਜਾ ਰਹੀਆਂ ਜਿਵੇਂ ਕਿ ਮੈਂ ਇੱਕ ਹੈਡਮਾਸਟਰ ਬਸਨਾਵਾ ਸਕੂਲ ਦੇ ਵਿੱਚ ਵਰਕ ਕਰ ਰਿਹਾ ਤੇ ਮੇਰੇ ਨਾਲ ਹੀ ਸਰਦਾਰਤ ਲਬਾਕ ਸਿੰਘ ਖੜੇ ਨੇ ਤੇ ਮੈਂ ਅੱਗੇ ਵੀ ਸਟੇਜਾਂ ਤੋਂ ਕਹਿ ਚੁੱਕਿਆ ਇਹਨਾਂ ਨੇ ਐਜੂਕੇਸ਼ਨ ਨੂੰ ਪ੍ਰਫੁੱਲਤ ਕਰਨ ਵਾਸਤੇ ਇਹ ਫਿਰਤ ਕਲਾਚੋਂ ਫਰਸਟ ਆਉਣ ਵਾਲੇ ਬੱਚੇ ਨੂੰ 1100 ਰੁਪਿਆ ਏਅਰਟ ਚ ਫਰਸਟ ਆਉਣ ਵਾਲੇ ਨੂੰ 2100 ਔਰ ਜਿਹੜਾ 10ਥ ਚੋਂ ਫਰਸਟ ਆਉਂਦਾ ਉਹਨੂੰ 3100 ਰੁਪਏ ਦਾ ਇਨਾਮ ਰੱਖਿਆ ਗਿਆ ਇਹ ਤੋਂ ਇਲਾਵਾ ਸਾਡੀ ਉਪਲਬਧੀ ਇਹੋ ਹੀ ਆ ਕਿ ਜਿਹੜਾ ਪਿੰਡ ਬਸਵਾਵਾਂ ਦੇ ਸਰਪੰਚ ਸਰਦਾਰ ਸਨਾਮ ਸਿੰਘ ਆ ਉਹਨਾਂ ਨੇ ਬੱਚਾ ਆਪਣਾ ਪ੍ਰਾਈਵੇਟ ਤੋਂ ਹਟਾ ਕੇ ਸਾਡੇ ਸਕੂਲ ਦੇ ਵਿੱਚ ਉਹਨਾਂ ਨੇ ਜਿਹਨੂੰ ਐਡਮਿਸ਼ਨ ਕਰਵਾਈ ਆ ਸਾਡੇ ਸਾਬਕਾ ਸਰਪੰਚ ਸਰਦਾਰ ਜਸਪਾਲ ਸਿੰਘ ਉਹਨਾਂ ਦੇ ਪੁੱਤਰੇ ਦਾ ਜੀ ਵੀ ਐਡਮਿਸ਼ਨ ਜਿਹੜੀ ਆ ਉਹ ਸਾਡੇ ਸਕੂਲ ਦੇ ਇਹ ਹਮਜੀ ਅਜ ਇਹਨਾਂ ਦੇ ਭਤੀਜਾ ਜੀ ਵੀ ਨੇ ਤੇ ਦੇਖੋ ਸਾਡੇ ਭਤੀਜਾ ਜੀ ਵੀ ਨੇ ਤੇ ਇਹ ਸਾਡੀ ਪ੍ਰਗਤੀ ਦਾ ਇੱਕ ਚਿੰਨ੍ਹ ਹੈ ਕਿਉਂਕਿ ਸਾਡੇ ਤੇ ਵਿਸ਼ਵਾਸ ਲੋਕਾਂ ਦਾ ਵਧਿਆ ਆ ਤੇ ਸਾਡੇ ਬੱਚਿਆਂ ਦੀ ਜਿਹੜੀ ਉਹ ਗਿਣਤੀ ਉਹ ਪਲੱਸ ਵਿੱਚ ਜਾ ਰਹੀ ਹੈ। ਧੰਨਵਾਦ। ਮੇਰਾ ਨਾਮ ਦਲਬਾਖ ਸਿੰਘ ਬਸਰਾਵਾ ਮੈਂ ਜ਼ਿਲ੍ਹਾ ਕੋਆਰਡੀਨੇਟਰ ਇਕਨੋਮਿਕਸ ਦੇ ਅਹੁਦੇ ਤੋਂ ਸੇਵਾਮੁਕਤ ਹੋਇਆ। ਪਰ ਸਿੱਖਿਆ ਭਾਗ ਦੇ ਵਿੱਚ ਮੇਰੇ ਬਹੁਤ ਸਾਰੇ ਸੱਜਣ ਮਿੱਤਰ ਆ ਜਿਹੜੇ ਮੈਨੂੰ ਸਕੂਲਾਂ ਦੇ ਪ੍ਰੋਗਰਾਮਾਂ ਵਿੱਚ ਸਾਥ ਦੇ ਆ ਤੇ ਮੈਂ ਉੱਥੇ ਜਾਂਦਾ ਤੇ ਸਾਡੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਜਾ ਕਰਨ ਹੋਣ ਉਸੇ ਲੜੀ ਤਹਿਤ ਮੈਂ ਵੀ ਆਪਣੇ ਭਤੀਜੇ ਨਮਨਦੀਪ ਸਿੰਘ ਨੂੰ ਸਰਕਾਰੀ ਹਾਈ ਸਕੂਲ ਬਸਾਵਾਵਾਂ ਵਿਖੇ ਪਿਛਲੇ ਸਾਲ ਤੋਂ ਹੀ ਦਾਖਲਤ ਰਹਾ ਹੈ ਜਿਹੜੇ ਉਪਰਾਲੇ ਹੋ ਰਿਹਾ ਸਰਕਾਰ ਨੂੰ ਬਹੁਤ ਚੰਗੇ ਹੋ ਰਹੇ ਸਰਕਾਰ ਜੋ ਸਿੱਖਿਆ ਦੇ ਖੇਤਰ ਵਿੱਚ ਉਪਰਾਲੇ ਕਰ ਰਹੀ ਹੈ ਇੱਕ ਵਧੀਆ ਕਦਮ ਹੈ ਹੋਰ ਉਪਰਾਲਿਆਂ ਦੀ ਲੋੜ ਹੈ ਹਾਂਜੀ ਮੈਂ ਆਨੰਦ ਲਾਲ ਇੰਚਾਰਜ ਸਰਕਾਰੀ ਮੀਡਲ ਸਕੂਲ ਫੋਰ ਬਲਾਕਾਦੀਆਂ ਵਨ ਗੁਰਦਾਸਪੁਰ ਅੱਜ ਜਿਹੜਾ ਸਾਡੇ ਉਦਘਾਟਨ ਸੀ ਸੇਖਮਾ ਸਾਹਿਬ ਨੇ ਕੀਤਾ ਉਸ ਦੇ ਵਿੱਚ अनुकुल ग्रांटਾਂ ਜਿਹੜੀਆਂ ਵਾ ਇੱਕ ਕਮਰੇ ਦੀ ਆਈ ਜਿਸ ਦੇ ਵਿੱਚ 7 ਲੱਖ 55000 ਦੇ ਨਾਲ ਉਹ ਇੱਕ ਸ਼੍ਰੇਣੀ ਕਮਰਾ ਤਿਆਰ ਹੋਇਆ ਉਸ ਤੋਂ ਬਾਅਦ ਜਿਹੜਾ ਚਾਰ ਦੁਆਰੀ ਦੀ ਗ੍ਰਾਂਟ ਆ ਉਹ 3 ਲੱਖ ਰੁਪਿਆ ਜਿਹੜਾ ਨਵੀਂ ਚਾਰ ਦੁਆਰੀ ਸੀ 20000 ਰੁਪਿਆ ਜਿਹੜਾ ਉਹ ਮੁਰੰਮਤ ਦੀ ਸੀ ਉਸ ਦੇ ਨਾਲ ਹੀ ਜਿਹੜਾ ਵਾ ਜਿਹੜੇ ਸਪੈਸ਼ਲ ਰੀਡ ਵਾਲੇ ਬੱਚੇ ਆ ਤੇ ਵ્યાਪਾਰੀ ਆ ਸੀ ਉਹਨਾਂ ਦੇ ਲਈ ਇੱਕ ਬਾਥਰੂਮ ਜਿਹੜਾ ਉਹ ਟਾਇਲਟ ਤਿਆਰ ਕੀਤੀ ਗਈ ਆ ਜਿਹਦੇ ਵਿੱਚ 153500 ਰੁਪਿਆ ਆਇਆ ਤੇ ਦੋ ਜਿਹੜੀਆਂ ਸਾਡੇ ਬਾਥਰੂਮ ਜਿਹੜੇ ਸੀ ਚਲਦੇ ਸੀ ਪਰ ਉਹ ਰਿਪੇਅਰ ਮੰਗਦੇ ਸੀ ਉਹਨਾਂ ਲਈ ਵੀ ਲੜਕੇ ਤੇ ਲੜਕੀਆਂ ਲਈ 70 70 ਹਜ਼ਾਰ ਆਇਆ ਤੇ ਵਾਕਿਆ ਹੀ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਜਿਹੜਾ ਪ੍ਰੋਗਰਾਮ ਸਾਡਾ ਏ ਬਹੁਤ ਕਾਮਯਾਬ ਹੋਆ ਇਹ ਜਿਹੜਾ ਵਾ ਸਾਰੀਆਂ ਜਿਹੜੀਆਂ ਮੁੱਢੀਆਂ ਲੋੜਾਂ ਵਾਲਾ ਸਕੂਲਾਂ ਦੀਆਂ ਜਾਂ ਇਨਫਰਾਸਟ੍ਰਕਚਰ ਵਾਲੇ ਵਿੱਚ ਬਹੁਤ ਵਾਧਾ ਹੋਇਆ ਹੁਣ ਸਾਡੇ ਛੋਟੇ ਜਿਹੇ ਸਕੂਲ ਦੇ ਵਿੱਚ ਇੱਥੇ ਵੀ ਤਿੰਨ ਪ੍ਰੋਜੈਕਟਰ ਚਾਰ ਐਲਈਡੀਆਂ ਬਾਕੀ ਜਿਹੜਾ ਕੰਪਿਊਟਰ ਲੈਬ ਉਹ ਸਾਰੇ ਚੱਲ ਰਹੇ ਆ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਅਸੀਂ ਪੰਜਾਬ ਸਰਕਾਰ ਦੇ ਜਿਹੜੇ ਇਹਨਾਂ ਕੰਮਾਂ ਲਈ ਬਹੁਤ-ਬਹੁਤ ਧੰਨਵਾਦੀ ਆ ਤੇ ਧੰਨਵਾਦ ਕਰਦੇ ਆ ਲੋਕਾਂ ਨੂੰ ਅਪੀਲ ਵੀ ਕਰਦੇ ਆ ਕਿ ਉਹ ਇਹਨਾਂ ਚੀਜ਼ਾਂ ਦਾ ਲਾਭ ਉਠਾਉਣ ਆਪਣੇ ਬੱਚਿਆਂ ਨੂੰ ਜਿਹੜਾ ਵਾਦ ਤੋਂ ਵਾਦ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਾਉਣ ਤੇ ਸਰਕਾਰ ਦੀਆਂ ਯੋਜਨਾਵਾਂ ਦਾ ਲਾਭ ਲੈਣ ਧੰਨਵਾਦ